ਸਨਮਾਨਯੋ ਗੁਰੂ ਰੂਪ ਸਾਧ ਸੰਗਤ ਜੀਓ ਫਤਿਹ ਪ੍ਰਵਾਨ ਕਰਨੇ ਵਾਹਿਗੁਰੂ ਜੀ ਦਾ ਛਾਲਾ ਵਾਹਿਗੁਰੂ ਜੀ ਕੀ ਫਤਿਹ ਮਨੁਖ ਦੇ ਪ੍ਰਾਣਾ ਵਿੱਚ ਜੋ ਪਿਆਸ ਹੈ ਤੜਪ ਹੈ ਇਛ ਹੈ ਉਹ ਅਨੰਤ ਅਨੰਤ ਵਿੱਚ ਸਭ ਕੁਝ ਆ ਜਾਂਦਾ ਹੈ ਅਧਿਆਤਮਕ ਬਲ ਸਮਾਧੀ ਪਰਮ ਰਸ ਪਰਮ ਸ਼ਾਂਤੀ ਨਿਰਵੈਰਤਾ ਨਿਰਭੈਤਾ ਤਮਾਮ ਦੇਵੀ ਗੁਣ ਇੰਜ ਕਹਿ ਲੋ ਸਾਰੇ ਰੱਬੀ ਗੁਣਾ ਨੂੰ ਜੇ ਕਿਦਰੇ ਇੱਕ ਸ਼ਬਦ ਦੇ ਚ ਬਿਆਨ ਕਰਨਾ ਹੋਵੇ ਤੇ ਇਤਨਾ ਹੀ ਕਹਿ ਦੇਣਾ ਕਾਫੀ ਹੈ ਅਨੰਦ ਕਿਦੇ ਸਭ ਕੁਝ ਆ ਗਿਆ ਕਿਵੇਂ ਇਹ ਵੀ ਅਰਥ ਕਰਦੇ ਆ ਅਨੰਦ ਨੂੰ ਕਿਦਰੇ ਸੁੱਖ ਨਾਲ ਸਮਝ ਲੈਣਾ ਸੁੱਖ ਸੀਮਤ ਹੁੰਦਾ ਹੈ ਔਰ ਸੁਖ ਨੂੰ ਦੁੱਖ ਵਿੱਚ ਬਦਲਦਿਆਂ देर ਨਹੀਂ ਲੱਗਦੀ ਸਾਰਿਆਂ ਦੀ ਜ਼ਿੰਦਗੀ ਦਾ ਇਹ ਅਨੁਭਵ ਹੋਵੇਗਾ ਕੱਲ ਤੱਕ ਜੋ ਸੁਖ ਸੀ ਉਹ ਅੱਜ ਦੁੱਖ ਬਣ ਗਿਆ ਹਰ ਉਹ ਵਸਤੂ ਜੋ ਕਿਸੇ ਵਕਤ ਸੁਖ ਪ੍ਰਤੀਤ ਹੁੰਦੀ ਹੈ ਲਾਜ਼ਮੀ ਨਹੀਂ ਉਹ ਸੁਖ ਹਮੇਸ਼ਾ ਹੀ ਹੋਵੇ ਉਹ ਦੁੱਖ ਵਿੱਚ ਬਦਲ ਜਾਂਦਾ ਹੈ ਲੇਕਿਨ ਅਨੰ ਆਪਣੇ ਇੱਕ ਥਾਂ ਤੇ ਹੈ ਅਨੰਦ ਸਿੱਧਾ ਪ੍ਰਮਾਤਮਾ ਤੋਂ ਮਿਲਦਾ ਹੈ ਸੁਖ ਪਦਾਰਥਾਂ ਤੋਂ ਮਿਲਦਾ ਹੈ ਤੇ ਪਦਾਰਥ ਪ੍ਰਮਾਤਮਾ ਦੀ ਛਾਇਆ ਨੇ ਮਹਾ ਮਾਈ ਤਾਂ ਕੀ ਹੈ ਛਾਇਆ ਗ੍ਰਹ ਦੀ ਛਾਇਆ ਲਈ ਸਾਨੂੰ ਕੋਈ ਉੱਪਰ ਉੱਠਣ ਦੀ ਲੋੜ ਨਹੀਂ ਛਾਇਆ ਜ਼ਮੀਨ ਤੇ ਵੀ ਮਿਲ ਜਾਂਦੀ ਹੈ ਪਦਾਰਥਾਂ ਨੂੰ ਪ੍ਰਾਪਤ ਕਰਨ ਲਈ ਇਹਾਂ ਪੁੱਤਰਾਂ ਦੀ ਪੂਰਤੀ ਕਰਨ ਲਈ ਸੰਸਾਰਿਕ ਜਸ ਪ੍ਰਪਤਾ ਹਾਸਲ ਕਰਨ ਲਈ ਕੋਈ ਸੁਰਤ ਉੱਚੀ ਕਰਨ ਦੀ ਲੋੜ ਨਹੀਂ ਹੈ। ਨਿਰਵੈਰ ਬਣੰਦੀ ਨਿਰਵੈ ਜੋ ਹੈ ਨਿਰਭੈ ਬਣੰਦੀ। ਵਿਆਨੂ ਬਣੰਦੀ ਇਸ ਤਰ੍ਹਾਂ ਦੀ ਕੋਈ ਲੋੜ ਨਹੀਂ ਹੈ। ਬੜੇ-ਬੜੇ ਕਠੋਰ ਬੰਦਿਆਂ ਦੇ ਵੀ ਈਆਂ ਪੁੱਤਰ ਹੈਗੇ ਨੇ। ਔਰ ਬੜੇ-ਬੜੇ ਜ਼ਾਲਮ ਲੋਕਾਂ ਕੋਲ ਵੀ ਸਤਾ ਹੈ ਸੀ। बड़े-बड़े दुष्ट मनुखਾਂ ਕੋਲ ਵੀ ਸੰਸਾਰ ਦੇ ਸੁੱਖ ਹੈ ਸਨ ਸੁੱਖ ਦੀ ਪ੍ਰਾਪਤੀ ਲਈ ਕੋਈ ਸੁਰਤ ਉੱਚੀ ਕਰਨ ਦੀ ਲੋੜ ਨਹੀਂ ਇਸ ਵਾਸਤੇ ਮੈਂ ਅਰਜ਼ ਕਰਾਂ بڑے-बड़े ਨੀਵੇਂ मनुखਾਂ ਕੋਲ ਵੀ ਤੁਹਾਨੂੰ ਦੁਨੀਆਵੀ ਸੁੱਖ ਮਿਲਣਗੇ بڑے-बड़े दुष्ट ਬੰਦਿਆਂ ਕੋਲ ਵੀ ਤੁਹਾਨੂੰ ਸੰਸਾਰ ਦਾ ਸੁੱਖ ਮਿਲੇਗਾ ਕਿਉਂਕਿ ਸੁੱਖ ਕੀ ਹੈ ਸੰਸਾਰਿਕ ਪਦਾਰਥ ਇਹ درخت ਦੀ ਛਾਇਆ ਹੈ ਪਰਮਾਤਮਾ ਰੂਪੀ ਦਰਖਤ ਦੀ ਛਾਇਆ ਹੈ ਇਹ ਛਾਇਆ ਬਦਲਦੀ ਰਹਿੰਦੀ ਹੈ ਅਜੇ ਇਸ ਪਾਸੇ ਕੱਲ ਉਸ ਪਾਸੇ ਛਾਇਆ ਦੇ ਚਲਟਾ ਹੈ ਛਾਇਆ ਜ਼ਮੀਨ ਤੇ ਮਿਲ ਜਾਂਦੀ ਹੈ ਜ਼ਮੀਨ ਤੋਂ ਉੱਪਰ ਉੱਠਣ ਦੀ ਲੋੜ ਨਹੀਂ ਪਰ ਫਲ ਚਾਹੀਦਾ ਹੈ ਹੋ ਸਕਦਾ ਹੈ ਦਰਖਤਾਂ ਦੇ ਫਲ ਜ਼ਮੀਨ ਦੇ ਤੇ ਗਰੇ ਮਿਲ ਜਾਣ ਮਿਲਦੇ ਨੇ ਨਾਮ ਦਾ ਫਲ ਆਨੰਦ ਦਾ ਫਲ ਜ਼ਮੀਨ ਤੇ ਗਰਿਆ ਹੋਇਆ ਨਹੀਂ ਮਿਲੇਗਾ ਸੁਰਤ ਉੱਚੀ ਕਰਨੀ ਪਵੇਗੀ ਬਹੁਤ ਉੱਚੀ ਕਰਨੀ ਪਵੇਗੀ ਉਹ ਚੜਾਈਆਂ ਦਾ ਮਾਰਗ ਹੈ ਜਿਸ ਨੂੰ ਭਗਤ ਕਬੀਰ ਨੇ ਕਿਹਾ ਹੈ ਕਿ ਜਹ ਮਾਰਗ ਪੰਡਤ ਗਏ ਪਾਛੇ ਪਰੇ ਬਹਿਰ ਇੱਕ ਔਘਟ ਘਾਟੀ RAM ਕੀ ਤੈਂ ਚੜ ਰਿਓ ਕਬੀਰ ਜਿਸ ਰਸਤੇ ਤੇ ਚਤਰ ਚਲਾਗ ਤੇ ਕਰਮ ਕਾਂਢੀ ਮਨੁੱਖ ਚੱਲ ਪਏ ਨੇ ਦੁਨੀਆ ਬਹੁਤ ਉਹਨਾਂ ਦੇ ਪਿੱਛੇ ਬਹੁਤ ਜੋ ਕਹਿੰਦੇ 10 ਮਿੰਟ ਦੀ ਸਮਾਦੀ ਲੱਗ ਜਾਏਗੀ ਅਸੀਂ ਤੁਹਾਡੀ ਮਨੋ ਕਾਮਨਾ ਦੀ ਪੂਰਤੀ ਕਰਦੇ ਹਾਂਗੇ ਇਹ ਤਵੀਜ਼ ਲੈ ਜਾਓ ਪੁਰਾਣਾ ਕੰਮ ਤੁਹਾਡਾ ਹੋ ਜਾਏਗਾ ਇਸ ਤਰ੍ਹਾਂ ਦੇ ਲੋਕਾਂ ਦੇ ਪਿੱਛੇ ਬੜੀ ਢੇਰ ਹੈ ਕਿਉਂਕਿ ਇਸ ਤਰ੍ਹਾਂ ਦੇ ਲੋਕਾਂ ਦੇ ਪਿੱਛੇ ਚੱਲਣ ਲਈ ਕੋਈ ਉੱਚਾ ਨਹੀਂ ਉੱਠਣਾ ਪੈਂਦਾ। ਇਹਦੀ ਮਰਜ਼ ਕਰਦੇ ਆ। ਕਤਈ ਉੱਚਾ ਨਹੀਂ ਉੱਠਣਾ ਪੈਂਦਾ। ਪਰ ਜੇ ਕਬੀਰ ਦੇ ਪਿੱਛੇ ਚੱਲਣਾ ਹੋਵੇ ਕਬੀਰ ਤੇ ਘਾਟੀ ਦਾ ਮਾਰਗ ਹੈ। ਪਹਾੜੀ ਰਸਤਾ। ਕਬੀਰ ਦਾ ਗਿਆਨ ਕਿਸੇ ਮਹਾਨ ਅਵਤਾਰੀ ਪੁਰਸ਼ ਕੋਲ ਘਟ ਨਹੀਂ ਹੈ ਪਰ ਕਬੀਰ ਦੇ ਪਿੱਛੇ ਕੋਈ ਭੀੜ ਨਹੀਂ ਹੈ ਕਬੀਰ ਨਿਵਾਣ ਦਾ ਰਸਤਾ ਨਹੀਂ ਚੁੜਦੇ ਪੀਤੀ ਚੜਹਾਈਆਂ ਦਾ ਮਾਰਗ ਇੱਕ ਅਉਗਟ ਘਾਟੀ RAM ਕੇ ਤਿੰਚੜ ਰਿਓ ਕਬੀਰ ਇੱਕ ਵਿਖੜੀ ਘਾਟੀ ਤੇ ਮੈਂ ਚੱਲ ਲੈਣਾ ਕਬੀਰ ਕਹਿੰਦੇ ਨੇ ਮੇਰੇ ਅੱਗੇ ਕੋਈ ਨਹੀਂ ਕਿ ਮੇਰੀ ਢਾਰਸ ਵੱਜੇ ਕਿ ਮੈਥੋਂ ਅੱਗੇ ਵੀ ਕੋਈ ਜਾ ਰਿਹਾ ਹੈ ਪਰ ਮੇਰੇ ਪਿੱਛੇ ਵੀ ਕੋਈ ਨਹੀਂ ਪਤਾ ਹੈ ਉਸ ਰਸਤੇ ਨੂੰ ਉਜੜਿਆ ਹੋਇਆ ਰਸਤਾ ਕਹਿੰਦੇ ਨੇ ਜਿਸ ਤੇ ਕੋਈ ਚੱਲੇ ਨਾ ਕਹਿੰਦੇ ਰਸਤਾ ਉਜੜ ਗਿਆ ਕਿਉਂ ਕੋਈ ਚੱਲਦਾ ਹੀ ਨਹੀਂ ਪਤਾ ਨਹੀਂ ਦੋ ਸ਼ਬਦ ਬਰਦਾਸ਼ਤ ਕਰੋਗੇ ਕਿ ਨਹੀਂ ਸਾਰੇ ਰਸਤਿਆਂ ਦੇ ਤੇ ਵਸੇਲੇ ਬੜੇ ਨੇ ਬੜੀਆਂ ਰੌਣਕਾਂ ਨੇ ਇੱਕ ਧਰਮ ਦਾ ਮਾਰਗ ਹੀ ਮੈਨੂੰ ਉਜੜਿਆ ਹੋਇਆ ਦਿਖਾਈ ਦਿੰਦਾ ਇਸ ਵਾਸਤੇ ਬੇਸ਼ਤਰ ਚਰਚ ਸੁੰਨੇ ਹੋ ਗਏ ਨੇ ਉਜੜ ਗਏ ਨੇ ਬੇਸ਼ਤਰ ਮਸਜਿਦਾਂ ਬਿਲਕੁਲ ਸੁਨੀਆਂ ਹੋ ਗਈਆਂ ਹਨ ਸਨਾਟਾ ਛਾਇਆ ਹੈ। ਔਰ ਬੇਸ਼ਤਰ ਗੁਰਦੁਆਰੇ ਖਾਲੀ। ਕੋਈ ਅੰਮ੍ਰਿਤ ਵੇਲੇ ਉਮੰਗ ਤੇ ਤਰੰਗ ਲੈ ਕੇ ਆਏ ਹੋਵਨ। ਇਸ ਤਰ੍ਹਾਂ ਦੁਨੀਆ ਦੇ ਸਾਰੇ ਗੁਰਦੁਆਰਿਆਂ 'ਚ ਇਸ ਤਰੀਕੇ ਦੇ ਨਾਲ ਗੱਲ ਨਹੀਂ। ਇਸ ਨੂੰ ਇੱਕ ਮਹਾਨ ਸ਼ਾਇਰ ਇੰਜ ਕਹਿੰਦਾ ਹੈ। ਕਾਫਲੇ ਯਾ ਵੜ ਗਏ ਯਾ ਮਿਟ ਗਏ ਰਾਸਤੇ ਸੁੰਸਾਨ ਨਜ਼ਰ ਆਤੇ ਹਨ ਕਹਿੰਦੇ ਰੱਬ ਦੇ ਮਾਰਗ ਤੇ ਜਿਹੜੇ ਚਲੇ ਸਨ ਕੁਝ ਤੇ ਪਹੁੰਚ ਗਏ ਕੁਝ ਰਸਤੇ ਚ ਹੀ ਖੱਪ ਗਏ ਇਹ ਕਹਿੰਦਾ ਹੁਣ ਤੇ ਰਸਤਾ ਉਜੜਿਆ ਆਇਆ ਦਿਖਾਈ ਦਿੰਦਾ ਉਜੜਿਆ ਆਇਆ ਚਲਿਆ ਸੀ ਕਿਸੇ ਵਕਤ ਰਬਦਾਸ ਜੁੱਤੀਆਂ ਗੰਢਣ ਵਾਲੇ ਤੇ ਜੁੱਤੀਆਂ ਬਣਾਉਣ ਵਾਲੇ ਮੋਚੀ ਬਨੂ ਸਾਰੀ ਦੁਨੀਆ ਚ ਮਿਲਣਗੇ ਮਜਾਲੇ ਇਨਾਂ ਚ ਕੋਈ ਰਵਦਾਸ ਬੈਠਾ ਹੋਵੇ ਨਹੀਂ ਹੈ ਕਪੜੇ ਭੁਣਨ ਵਾਲੇ ਤੇ ਕਪੜਿਆਂ ਨੂੰ ਛਿੰਬਣ ਵਾਲੇ ਕਪੜਿਆਂ ਨੂੰ ਰੰਗ ਦੇਣ ਵਾਲੇ ਛਿੰਬੇ ਤੁਹਾਨੂੰ ਸਾਰੀ ਦੁਨੀਆ ਚ ਮਿਲਣਗੇ ਪਰ ਇਸ ਤਰ੍ਹਾਂ ਦਾ ਨਾਮ ਦੇਓ ਜੋ ਕਪੜਿਆਂ ਨੂੰ ਰੰਗ ਚਾੜਦਿਆਂ ਚਾੜਦਿਆਂ ਆਪਣੇ ਮਨ ਨੂੰ ਵੀ ਰੰਗ ਚਾੜਦੇ ਹੈ ਤੇ ਜਿਹੜਾ ਕਪੜੇ ਰੰਗਾਣ ਲਈ ਆਵੇ ਉਹਨੂੰ ਵੀ ਰੰਗ ਦੇ ਦੇ। ਰੰਗਨ ਰਾਂਗੋਂ ਸੇਵਨ ਸੇਵੋਂ। ਰਾਮ ਨਾਮ ਬਿਨ ਘਰੀ ਨਾ ਜੀਵੋਂ। ਸ਼੍ਰੀ ਨਾਮ ਦੇਵ। ਕਹਿੰਦੇ ਮੇਰਾ ਕਪੜੇ ਮੈਂ ਨਹੀਂ ਰੰਗਦਾ ਮਨ ਵੀ ਰੰਗਦਾ। ਔਰ ਜਿਹੜੇ ਕਪੜੇ ਰੰਗਾਣ ਲਈ ਆਂਦੇ ਨੇ ਨੀਰੇ ਉਹਨਾਂ ਦੇ ਕਪੜੇ ਨਹੀਂ ਰੰਗਦਾ ਉਹਨਾਂ ਦੇ ਮਨ ਵੀ ਰੰਗ ਦਿੰਦਾ। ਰਵਦਾਸ ਮੇਰੀਆਂ ਜੁੱਤੀਆਂ ਨਹੀਂ ਗਣਦਾ ਇਧਰ ਜੁੱਤੀ ਗੰਢੀ ਜਾ ਰਿਹਾ ਹੈ ਇਤਰਾ ਮਨ ਆਪਣਾ ਮਨ ਪ੍ਰਭੂ ਨਾਲ ਗੰਢੀ ਜਾ ਰਿਹਾ ਤੇ ਜਿਹੜਾ ਜੁੱਤੀ ਗੰਢਣ ਲਈ ਆਇਆ ਹੈ ਕੋਸ਼ਿਸ਼ ਕਰ ਰਿਹਾ ਹੈ ਇਹਦਾ ਮਨ ਵੀ ਗੰਡਣਾ ਹੈ ਇਹ ਦੋ ਤਰ੍ਹਾਂ ਦਾ ਮੌਚੀ ਹੈ ਐਸਾ ਚਮਾਰ ਅਗਲੇ ਦੀ ਜੁੱਤੀ ਵੀ ਗੰਢ ਰਿਹਾ ਹੈ ਅਗਲੇ ਦਾ ਮਨ ਵੀ ਗੰਢ ਰਿਹਾ ਜੁੱਤੀ ਗੰਢਦੇ ਆ ਗੰਢਦੇ ਆ ਰੱਬ ਦੀ ਗੱਲ ਸੁਣਾਈ ਜਾਂਦਾ ਹੈ ਜੁੱਤੀਆਂ ਗਣਦੇ ਆ ਗਣਦੇ ਆ ਪਰਮਾਤਮਾ ਦੀ ਲਗਨ ਪੈਦਾ ਹੋ ਸਕੇ ਐਸੀ ਗੱਲ ਕਰੀ ਜਾਂਦਾ ਹੈ ਕੱਪੜਿਆਂ ਨੂੰ ਰੰਗਦੇ ਆ ਰੰਗਦੇ ਆ ਦੂਜਿਆਂ ਦੇ ਦਿਲ ਦਿਮਾਗ ਨੂੰ ਰੰਗਣ ਦੀ ਕੋਸ਼ਿਸ਼ ਕਰ ਰਿਹਾ ਹੈ ਨਾਮ ਦੇ ਸਿਰਫ ਤਾਣਾ ਪੇਟਾ ਇੱਕ ਕਰਕੇ ਹੈ ਕਬੀਰ ਕਪੜੇ ਨਹੀਂ ਬਣਦਾ ਬਲਕਿ ਸੁਰਤ ਤੇ ਸ਼ਬਦ ਨੂੰ ਵੀ ਇੱਕ ਕਰਦਾ ਹੈ ਜੀਵ ਤੇ ਬ੍ਰਹਮ ਨੂੰ ਵੀ ਇੱਕ ਕਰਦਾ ਹੈ ਉਹ ਐਸਾ ਜੁਲਾਹਾ ਹੈ نمازی پہ بڑے نے پر فرید جیسا نمازی لبنا بہت اوکھا ہے بہت کٹن ہے کافلے یا بڑھ گئے یا مٹ گئے راستے سن سان نظر آتے ہیں اقبال ہے چلے سن خدا دے رستے تے جو کچھ تے پہنچ گئے کچھ رستے چی دم توڑ گئے ਰਸਤੇ ਸੁਣਨੇ ਪੈਨੇ ਉਜੜੇ ਹੋਏ ਨੇ ਇਸ ਸਦੀ ਦੇ ਵਿੱਚ ਅਗਰ ਕੋਈ ਮਾਰਗ ਉਜੜਿਆ ਹੈ ਤਾਂ ਸਿਰਫ ਧਰਮ ਦਾ ਬੜੀ ਰੌਣਕ ਹੈ ਥੀਏਟਰਾਂ ਦੇ ਵਿੱਚ ਕਲਬਾਂ ਦੇ ਵਿੱਚ ਅਯਾਸ਼ੀ ਦੇ ਅੜਿਆਂ ਦੇ ਵਿੱਚ ਜੂਏ ਖਾਨਿਆਂ ਦੇ ਵਿੱਚ ਮੈਖਾਨਿਆਂ ਦੇ ਵਿੱਚ ਬੜੀ ਰੌਣਕ ਰਾਸਤੇ ਸੁਨਸਾ ਨਜ਼ਰ ਆਤੇ ਹਨ ਕਾਰਨ ਇਹ ਰਸਤਾ ਪਹਾੜੀ ਰਸਤਾ ਹੈ ਚੜਾਈ ਦਾ ਰਸਤਾ ਹੈ ਤੇ ਹਰ ਬੰਦਾ ਚੜਾਈਆਂ ਤੇ ਨਹੀਂ ਚੜ ਸਕਦਾ ਜੇ ਸਰੀਰ ਕਰਕੇ ਚੜਨਾ ਹੋਵੇ ਤਾਂ ਵੀ ਕਠਨ ਹੈ ਜੇ ਸੁਰਤ ਕਰਕੇ ਚੜਨਾ ਹੋਵੇ ਤਾਂ ਵੀ ਕਠਨ ਹੈ ਧਰਮ ਦਾ ਮਾਰਗ ਹੈ ਸੁਰਤ ਨੂੰ ਉੱਚਾ ਕਰਨਾ ਹੈ ছায়ਾ ਦੁਨਿਆਵੀ ਸੁੱਖ ਤੇ ਜ਼ਮੀਨ ਤੇ ਵੀ ਮਿਲ ਜਾਣਗੇ ਕਿਉਂਕਿ ਇਧਰਖਤ ਦੀ ਛਾਂ ਜ਼ਮੀਨ ਤੇ ਉੱਚਾ ਉੱਠਣ ਦੀ ਲੋੜ ਨਹੀਂ ਧਨવાન ਬਣਨ ਲਈ ਲਾਜ਼ਮੀ ਨਹੀਂ ਹੈ ਕਿ ਕੋਈ ਸੰਤੋਖੀ ਵੀ ਬਣੇ। ਧੀਆਂ ਪੁੱਤਰ ਦੀ ਪ੍ਰਾਪਤੀ ਕਰਨ ਲਈ ਲਾਜ਼ਮੀ ਨਹੀਂ ਕਿ ਕੋਈ ਜੱਪ ਤੱਪ ਵੀ ਕਰੇ। ਧੀਆਂ ਪੁੱਤਰ ਤੇ ਪਸ਼ੂ ਪਖ ਪੱਖੀਆਂ ਦੇ ਵੀ ਹੁੰਦੇ ਨੇ। ਔਲਾਦ ਤੇ ਉਹਨਾਂ ਦੀ ਵੀ ਆਉਂਦੀ ਹੈ। ਸਰ ਕਿਤਾਬਲੀ ਦਾ ਕਰਤਾ ਕਹਿੰਦਾ ਹੈ ਨਿੰਦਰਾ ਆਲਸ ਭੋਗ ਭੈ ਇਹ ਬਸ ਪੁਰਖ ਸਮਾਨ ਨਰਨ ਗਿਆਨ ਨੇ ਜ ਅਧਿਕਤਾ ਗਿਆਨ ਬਿਨਾ ਪਸ਼ੂ ਜਾ। ਰੱਬੀ ਗਿਆਨ ਤੋਂ ਬਿਨਾ ਮਨੁੱਖ ਦੀ ਕੀ ਬੁਕਤੇ ਕੁਝ ਵੀ ਨਹੀਂ। ਤਾਂ ਖੈਰ ਮੈਂ ਅਰਜ਼ ਕਰਾਂ ਮਨੁੱਖ ਦੇ ਪ੍ਰਾਣਾ ਵਿੱਚ ਪਿਆਸ ਤੇ ਐਸੀ ਹੈ ਕਿ ਐਸਾ ਸੁਖ ਮਿਲੇ ਜਿਹੜਾ ਦੁੱਖ ਦੇ ਵਿੱਚ ਨਾ ਬਦਲੇ ਉਸੇ ਨੂੰ ਆਨੰਦ ਕਹਿੰਦੇ ਨੇ। ਐਸਾ ਜੀਵਨ ਮਿਲੇ ਜੋ ਮੌਤ ਦੇ ਵਿੱਚ ਨਾ ਬਦਲੇ ਉਸੇ ਨੂੰ ਆਨੰਦ ਕਹਿੰਦੇ ਨੇ। ਐਸਾ ਸੁਭਪਣ ਮਿਲੇ ਜੋ ਕਰੂਪਤਾ ਦੇ ਵਿੱਚ ਨਾ ਬਦਲੇ ਉਸੇ ਨੂੰ ਆਨੰਦ ਕਹਿੰਦੇ। ਔਰ ਐਸਾ ਨਫਾ ਜੌਲੀ ਵਿੱਚ ਪਵੇ ਜੋ ਨੁਕਸਾਨ ਵਿੱਚ ਨਾ ਬਦਲੇ ਉਸੇ ਨੂੰ ਆਨੰਦ ਕਹਿੰਦੇ ਹਨ ਆਨੰਦ ਆਨੰਦ ਸਭ ਕੋ ਕਹੇ ਆਨੰਦ ਗੁਰੂ ਤੇ ਜਾਣਿਆ ਮੈਂ ਫਿਰ ਅਰਜ਼ ਕਰਾਂ ਸੁਖ ਪਦਾਰਥਾਂ ਤੋਂ ਵੀ ਮਿਲ ਜਾਂਦਾ ਹੈ ਆਨੰਦ ਪਰਮਾਤਮਾ ਤੋਂ ਮਿਲੇਗਾ ਸੁਖ ਪਰਵਾਰ ਤੋਂ ਵੀ ਮਿਲ ਸਕਦਾ ਹੈ ਆਨੰਦ ਨਿਰੰਕਾਰ ਤੋਂ ਮਿਲੇਗਾ ਔਰ ਆਨੰਦ ਹੀ ਹੈ ਇਹ ਜੋ ਮਨੁੱਖ ਦੇ ਪ੍ਰਾਣਾਂ ਵਿੱਚ ਪਿਆਸ ਹੈ ਐਸੀ ਜ਼ਿੰਦਗੀ ਮਿਲੇ ਜੋ ਮੌਤ ਦੇ ਚਨਾ ਬਦਲੇ ਐਸੀ ਜਵਾਨੀ ਮਿਲੇ ਜੋ ਬੁਢੇਪੇ ਦੇ ਚਨਾ ਬਦਲੇ ਐਸਾ ਸੁੱਖ ਮਿਲੇ ਜੋ ਦੁੱਖ ਦੇ ਚਨਾ ਬਦਲੇ ਐਸੀ ਇੱਜ਼ਤ ਮਿਲੇ ਜਿਹਦੇ ਥੱਲੇ ਵੇਚ ਤੇ ਬਿਲਕੁਲ ਨਾ ਹੋਵੇ ਐਸੀਆਂ ਖੁਸ਼ੀਆਂ ਮਿਲਣ ਜਿਹਦੇ ਪਿੱਛੇ ਗਮ ਬਿਲਕੁਲ ਨਾ ਹੋਵੇ ਬਸ ਇਸੇ ਨੂੰ ਆਨੰਦ ਕਹਿੰਦੇ ਨੇ ਅਨੰਦ ਦੇ ਚ ਕੀ ਹੈ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਨਾਨਕ ਬੱਧਾ ਘਰ ਤਹਾ ਜਿੱਥੇ ਮਿਰਤ ਨਾ ਜਨਮ ਜਰਾ ਜਮਣਾ ਨਹੀਂ ਹੈ ਮਰਣਾ ਨਹੀਂ ਹੈ ਬੁਢੇਪਾ ਨਹੀਂ ਹੈ ਇਸ ਤਰ੍ਹਾਂ ਦੀ ਤਰਜ਼ੇ ਜ਼ਿੰਦਗੀ ਨਹੀਂ ਹੈ ਉੱਥੇ ਖੈਰ ਮੁਕਤਸਰ ਹੋਣ ਅਰਜ਼ ਕਰਾਂ ਅਨੰਦ ਦੀ ਪ੍ਰਾਪਤੀ ਦਾ ਵਸੀਲਾ ਜਪ ਤੇ ਜਪ ਉਸ ਨੂੰ ਕਹਿੰਦੇ ਨੇ ਇਹ ਰਸਨਾ ਕਿਸੇ ਇੱਕ ਸ਼ਬਦ ਨੂੰ ਬਾਰ-ਬਾਰ ਰਟਨ ਕਰੇ ਬਾਰ-ਬਾਰ ਵਾਹਿਗੁਰੂ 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 ਇਹ ਮੰਤਰ ਉਤਰਾ ਹੀ ਆਉਂਦਾ ਹੈ ਕਰੀਬਨ-ਕਰੀਬਨ ਜਿੰਨੀ ਧੇਰ ਦੇ ਚ ਅਸੀਂ ਸਵਾਸ-ਗਰਾਸ ਲੈਂਦੇ ਹਾਂ ਬਸ ਉਤਨੀ ਹੀ ਜੋ ਹੈ ਗਤੀਏ ਉਤਨੀ ਚ ਆਪਣੇ ਆਪ ਪੂਰਾ ਹੋ ਜਾਂਦਾ ਹੈ ਇਹਨੂੰ ਸਵਾਸ-ਗਰਾਸ ਦੇ ਚ ਪੂਰਾ ਨਹੀਂ ਕਰਨਾ ਕਿ ਆਪੇ ਹੀ ਪੂਰਾ ਹੋ ਜਾਵੇ واح گرو واح گرو اسلامی منتر بھی ایسا ہے اللہ ہو اللہ ہو اسی چور سوفی مسلمان فقیر ایسا ہی جب دیں اللہ ہو اللہ ہو بالکل گتی یہی رہی ہے اور سہجے سرلتا ਮਨੁੱਖ ਜਿੰਨੀ ਦੇਰ ਦੇ ਸਵਾਸ-ਗ੍ਰਾਸ ਲੈਂਦਾ ਹੈ ਤੇ ਵਾਹਿਗੁਰੂ ਵਾਹਿਗੁਰੂ ਪੂਰਾ ਹੋ ਜਾਂਦਾ ਹੈ। ਜਿਸ ਨੂੰ ਰੱਟੀ ਜਾਣਾ ਹੈ ਇਹ ਗੱਲ ਵੱਖਰੀ ਹੈ ਕਿ ਤਾਰਕਿਕ ਬੰਦਾ ਕਹ ਦੇਗਾ ਇਹ ਤੇ ਪੁਨਰੁਕਤੀ ਹੈ। ਜਿਹਦੀ ਰੈਪੀਟੇਸ਼ਨ ਹੈ। ਅਵੇ ਬਾਰ-ਬਾਰ ਦੁਹਾਈ ਜਾਓ ਬੱਚਿਆਂ ਦੀ ਤਰ੍ਹਾਂ। ਮੈਨੂੰ ਇੱਕ ਬੜੇ ਸਿਆਣੇ ਬੰਦੇ ਨੇ ਤੇ ਦਿੱਲੀ ਕਹਿ ਵੀ ਦਿੱਤਾ ਸੀ। ਪਿੰਨ ਲਗ ਗੈਨੇਜੀ ਗੁਰੂ ਗ੍ਰੰਥ ਸਾਹਿਬ ਦੇ ਚ ਰਿਪੀਟੇਸ਼ਨ ਹੈ ਪੁਨਰੁਕਤੀ ਹੈ ਤੇ ਮੈਨੂੰ ਕਹਿਣ ਲੱਗੇ ਮੈਂ ਤੁਹਾਡੀਆਂ ਦੋ ਚਾਰ ਨਜ਼ਮਾਂ ਪੰਜਾਬੀ ਦੀਆਂ ਉਰਦੂ ਦੀਆਂ ਸੁਣੀਆਂ ਨੇ ਕਿਸੇ ਹੋਰ ਤੇ ਤੁਸੀਂ ਕਵੀ ਦਿਮਾਗ ਰੱਖਦੇ ਹੋ ਤਾਂ ਇਤਨਾ ਤੇ ਤੁਹਾਨੂੰ ਪਤਾ ਹੋਵੇਗਾ ਕਿ ਪੁਨਰੁਕਤੀ ਦੋਸ਼ ਹੈ ਰਿਪੀਟੇਸ਼ਨ ਸਾਹਿਤਿਕ ਦੁਨੀਆ ਵਿੱਚ ਦੋਸ਼ ਹੈ ਮੈਂ ਕਹ ਹੋਵੇਗੀ ਦੋਸ਼ ਸਾਹਿਦ ਨੇ ਮੰਨ ਲਿਆ ਹੋਵੇਗਾ ਸਾਹਿਤਕਾਰਾਂ ਨੇ ਮੰਨ ਲਿਆ ਹੋਵੇਗਾ ਪਰਮਾਤਮਾ ਨਹੀਂ ਮੰਦਾ ਪ੍ਰਕਿਰਤੀ ਨਹੀਂ ਮੰਦੀ ਮੈਂ ਵੀ ਨਹੀਂ ਮੰਨਦਾ ਕਿ ਪਨੁਰੁਕਤੀ ਦੋਸ਼ ਅਜੇ ਤੇਨੇ ਕੁਝ ਹੋਰ ਕਹਿਣਾ ਸੀ ਉਹ ਕਹਿਣ ਲੱਗਾ ਕਹਿੰਨੀ ਜੀ ਤੁਹਾਡੀ ਕਥਾ 'ਚ ਵੀ ਮੈਨੂੰ ਪਨੁਰੁਕਤੀ ਦਿਖਾਈ ਦੇਂਦੀ ਹੈ ਰੈਪਿਟੇਸ਼ਨ ਉਹ ਕਹਿਣ ਲੱਗਾ ਇੱਕ ਸ਼ਬਦ 'ਚ ਗੁਰੂ ਗ੍ਰੰਥ ਸਾਹਿਬ ਦੇ ਇੱਕ ਸ਼ਬਦ ਦੇ ਜਿਹੜੀ ਗੱਲ ਹੈ ਦੂਜੇ ਤੀਜੇ 'ਚ ਵੀ ਹੋਈ ਹੈ ਚੌਥੇ ਪੰਜਵੇਂ 'ਚ ਵੀ ਹੋਈ ਹੈ। ਔਰ ਮੈਨੂੰ ਕਹਿਣ ਲੱਗਾ ਮੁੱਦਤਾ ਤਾਂ ਤੁਹਾਨੂੰ ਸੁਣ ਰਿਹਾ ਤੁਸੀਂ ਵੀ ਘੁੰਮ ਫਿਰ ਕੇ ਉੱਥੇ ਹੀ ਆ ਜਾਂਦੇ ਹੋ। ਪੁਨਰੁਕਤੀ ਰਿਪੀਟੇਸ਼ਨ ਇਹ ਤੇ ਦੋਸ਼ ਹੈ। ਮੈਂ ਕਿਹ ਦੋਸ਼ ਤੂੰ ਮੰਨਦਾ ਹੋਵੇਂਗਾ? ਸਾਹਿਤਕਾਰ ਮੰਨਦੇ ਹੋਣਗੇ। ਪ੍ਰਕਿਰਤੀ ਨਹੀਂ ਮੰਦੀ ਪ੍ਰਮਾਤਮਾ ਨਹੀਂ ਮੰਨਦਾ। ਮੈਂ ਨਹੀਂ ਮੰਨਦਾ ਮਤਲਬ ਪਨੁਰਕਤੀ ਤੇ ਹੀ ਜੀਵਨ ਹੈ ਕਹਿ ਲੇ ਕਿ ਕਿਸ ਤਰ੍ਹਾਂ ਜੀਵਨ ਹੈ ਜ਼ਿੰਦਗੀ ਕਿਸ ਤਰ੍ਹਾਂ ਪਨੁਰਕਤ ਹੋ ਗਈ ਮੈਂ ਕਿ ਦੇਖੋ ਇੱਕ ਸਵਾਸ ਹੁਣ ਤੋਂ ਅੰਦਰ ਲੈ ਗਏ ਹੈ ਤੇ ਹੁਣ ਇੱਕ ਬਾਹਰ ਆਇਆ ਹੈ ਹੁਣ ਮੁੜ ਕੇ ਅੰਦਰ ਨਾ ਲੈ ਜਾਈਂ ਤੇ ਤੇ ਰਿਪੀਟ ਹੋ ਜਾਏਗਾ ਇਹ ਤੇ ਪਨੁਰਕਤੀ ਹੋ ਜਾਏਗੀ ਇਹ ਤੇ ਦੋਸ਼ ਹੈ बार-बार ਸਵਾਸ ਕਮ ਲੈਣਾ ਇੱਕੋ ਹੀ ਦਫਾ ਲੈਣਾ نوز بار بار چلتی ہے دل بار بار دھڑکتا ہے سواس وراس بار بار چلتے ہیں پرتھوی دن بار بار آپ بار بار آپ بار بار پینے روٹی بار بار کھانے ایک ہی دفعہ زندگی چانی چاہیے بار بار کیوں کھانا سویرے کھا لی دوپہر کھا لی شام پھر کھا رہے ہیں کیوں پنروکت کیوں کر رہے ہیں یہ رپیٹ کیوں کر رہے ہیں بار بار پانی پی رہے ہیں بار بار بوجن چھک رہے ہیں بار بار سواس لے رہے ہیں بار بار دل دھڑک رہے ہیں بار بار نبض چل رہی ہے پرتھوی بار بار دن آ رہا ہے بار بار رات آ رہی ہے کہنے لگا ہاں، اتنی پن ہے اتنی رکھتی ہے کہنے لگا میں اس ڈھنگ سوچے سوچیا نہیں سی بار ہر کے گن گاؤ پاتشاہ بار بار رٹی جاؤ واہ گروہ گرو، اتنے چر تک کری جا ਜਿਤਨੇ ਚਿਰ ਤੱਕ ਤੋ ਵਾਹਿਗੁਰੂ ਦਾ ਰੂਪ ਨਹੀਂ ਹੋ ਜਾਂਦਾ ਦੋਨੋਂ ਰਟਨ ਕਰੀ ਜਾਂਦੇ। ਭਾਰਤ ਦੇਸ਼ ਤੇ ਭਾਰਤ ਤਵਾਰ ਇਸਲਾਮੀ ਦੁਨੀਆ ਜਿਤਨੇ ਗੁਰਮੰਤਰ ਨੇ। ਕਰੀਬਨ-ਕਰੀਬਨ ਉਸ ਸਵਾਸ ਵਿਰਾਸ ਦੇ ਚ ਪੂਰੇ ਹੋ ਜਾਂਦੇ ਨੇ। ਰਾਮ ਪੂਰਾ ਹੋ ਜਾਂਦਾ ਹੈ। ਓਮ ਪੂਰਾ ਹੋ ਜਾਂਦਾ ਹੈ। ਵਾਹਿਗੁਰੂ ਪੂਰਾ ਹੋ ਜਾਂਦਾ ਹੈ। ਅੱਲਾ ਹੋ ਇਸੇ ਚ ਪੂਰਾ ਹੋ ਜਾਂਦਾ ਹੈ। ਇਹ ਆਪਣੇ ਆਪਣੇ ਜਪ ਕਰਨ ਵਾਲਿਆਂ ਦੇ ਮੰਤਰ ਨੇ ਜਗਤਗੁਰੂ ਬਾਬਾ ਕਹਿੰਦੇ ਵੀ ਨਹੀਂ ਕੋਈ ਬੋਲੇ ਰਾਮ ਰਾਮ ਕੋਈ ਹੁਰਾ ਕੋਈ ਸੇਵੇ ਗਸਈਆ ਕੋਈ ਅੱਲਾ ਕੋਈ ਅੱਲਾ ਅੱਲਾ ਕਹਿੰਦਾ ਹੈ ਮੰਤਰ ਨੇ ਭੁੱਖ ਤੇ ਸਾਰਿਆਂ ਦੇ ਅੰਦਰ ਇੱਕੋ ਹੈ ਭੋਜਨ ਸਾਰਿਆਂ ਦਾ ਇੱਕ ਨਹੀਂ ਹੈ ਇੱਕ ਕੌਮ ਦਾ ਭੋਜਨ ਵੀ ਇੱਕ ਨਹੀਂ ਸਾਰੀ ਦੁਨੀਆ ਦਾ ਭੋਜਨ ਤੇ ਇੱਕ ਹੈ ਹੀ ਨਹੀਂ ਉਰਾਤ ਅਲੱਗ ਅਲੱਗ ਹੈ ਜੇ ਸਿਰਫ ਭਾਰਤ ਨੂੰ ਹੀ ਲਓ ਤਾਂ ਬੰਗਾਲੀਆਂ ਦਾ ਖਾਣਾ ਕੁਝ ਹੋਰ ਹੈ ਤੇ ਕਰਨਾਟਕੀਆਂ ਦਾ ਕੁਝ ਹੋਰ ਹੈ ਮਹਾਰਾਸ਼ਟਰੀਆਂ ਨੂੰ ਕੁਝ ਹੋਰ ਢੰਗ ਨਾਲ ਪਹੁੰਚਦੇ ਨੇ ਆਂਧਰਾ ਪ੍ਰਦੇਸ਼ ਦੀ ਖੁਰਾਕ ਕੁਝ ਹੋਰ ਹੈ ਤਮਿਲ ਕੇਰਲਾ ਦੀ ਖੁਰਾਕ ਅਲੱਗ ਹੈ ਪੈਰਾਵੇ ਵੀ ਅਲੱਗ ਨੇ ਗੁਜਰਾਤੀਆਂ ਦਾ ਖਾਣਾ ਕੁਝ ਹੋਰ ਹੈ ਰਾਜਸਤਾਨੀਆਂ ਦਾ ਕੁਝ ਹੋਰ ਹੈ ਪੰਜਾਬੀਆਂ ਦੀ ਖੁਰਾਕ ਕੁਝ ਹੋਰ ਹੈ ਲੇਕਿਨ ਭੁੱਖ ਕੁਝ ਹੋਰ ਨਹੀਂ ਭੁੱਖ ਸਾਰਿਆਂ ਦੀ ਇੱਕੋ ਹੈ ਭੋਜਨ ਇਕ ਨਹੀਂ ਹੈ ਭੁੱਖ ਇਕੋ ਹੈ ਔਰ ਖਾਣ ਦਾ ਮਕਸਦ ਵੀ ਇਕੋ ਹੀ ਹੈ ਕਿ ਭੁੱਖ ਮਿਟੇ ਰਸ ਆਵੇ ਭੁੱਖ ਮਿਟੇ ਲੇਕਿਨ ਭੋਜਨ ਇਕ ਨਹੀਂ ਹੈ ਅੰਦਰ ਤੇ ਤੜਪ ਸਾਰਿਆਂ ਦੀ ਇਕੋ ਹੈ ਪ੍ਰਭੂ ਮਿਲੇ ਪਰਮਾਤਮਾ ਮਿਲੇ ਪਰਮ ਆਨੰਦ ਮਿਲੇ ਸਕੂਨ ਮਿਲੇ ਸ਼ਾਂਤੀ ਮਿਲੇ ਚੈਨ ਮਿਲੇ ਆਨੰਦ ਮਿਲੇ ਜਿਸ ਤਰ੍ਹਾਂ ਭੋਜਨ ਇੱਕ ਨਹੀਂ ਹੈ ਭਜਨ ਵੀ ਇੱਕ ਨਹੀਂ ਹੈ। ਅਲੱਗ-ਅਲੱਗ ਹੈ। ਭੋਜਨ ਕੋਈ ਵੱਖ-ਵੱਖ ਖਾਇਆ ਸੀ ਨਹੀਂ ਲੜਦੇ। ਕਿ ਤੂੰ ਸਾਡੇ ਢੰਗ ਨਾਲ ਕਿਉਂ ਨਹੀਂ ਖਾ ਰਿਹਾ? ਆਪਣੇ ਢੰਗ ਨਾਲ ਕਿਉਂ ਖਾਂਦਾ ਹੈਂ? ਝਗੜਾ ਨਹੀਂ। ਭੋਜਨ ਦੀ ਦੁਨੀਆ ਵਿੱਚ ਆਪਸ ਦੇ ਝਗੜਾ ਨਹੀਂ ਇਹ ਭਜਨ ਦੀ ਦੁਨੀਆ ਝਗੜਾ ਹੈ। ਤੂੰ ਰਾਮ-ਰਾਮ ਕਿਉਂ ਆਖਦਾ ਪਿਆ? ਅੱਲਾਹ ਨੂੰ ਕਿਉਂ ਨਹੀਂ ਕਹਿੰਦਾ? ਕਿ ਤੂੰ ਅੱਲਾਹ ਨੂੰ ਕਿਉਂ ਕਹਿ ਰਹੇ ਆ ਵਾਇਬਰੂ ਕਿਉਂ ਨਹੀਂ ਕਹਿੰਦਾ ਇਹ ਝਗੜੇ ਹਨ ਔਰ ਬੜੇ ਵਿਆਪਕ ਝਗੜੇ ਨੇ ਬੜੇ ਭਾਰੀ ਹੌਨ ਖਰਾਬੇ ਨੇ ਭੁੱਖ ਸਾਰਿਆਂ ਚ ਇੱਕੋ ਹੈ ਭੋਜਨ ਇੱਕ ਨਹੀਂ ਹੈ ਪਰਮ ਆਨੰਦ ਦੀ ਤੜਪ ਸਾਰਿਆਂ ਚ ਇੱਕੋ ਹੈ ਭਜਨ ਇੱਕ ਨਹੀਂ ਹੈ ਅਲੱਗ ਅਲੱਗ ਹੈ ਪਰ ਇਹ ਅਲੱਗ ਅਲੱਗ ਭਜਨ ਦਾ ਹੋਣਾ ਉਹਨਾਂ ਲੋਕਾਂ ਨੂੰ ਪਰਵਾਹ ਨਹੀਂ ਜਿਨ੍ਹਾਂ ਨੂੰ ਕਦੀ ਭਜਨ ਭਜਨ ਦਾ ਰਸ ਆਇਆ ਹੀ ਨਹੀਂ ਜਿਨ੍ਹਾਂ ਨੂੰ ਰਸ ਆ ਗਿਆ ਉਹਨਾਂ ਦੀ ਗੱਲ ਕੁਝ ਹੋਰ ਹੋ ਜਾਂਦੀ ਹੈ ਉਹ ਤੇ ਕਹਿ ਦਿੰਦੇ ਨੇ ਕੋਈ ਬੋਲੇ RAM RAM ਕੋਈ ਖੁਦਾ ਹੈ ਕੋਈ ਸੇਲੇ ਗਸਈਆ ਕੋਈ ਅਲਾ ਉਹ ਤੇ ਇੰਜ ਕਹਿ ਦਿੰਦਾ ਔਰ ਹਾਫਿਜ਼ ਕਹਿੰਦਾ ਹੈ ਹਾਫਜ਼ਾ ਗਰ ਵਸਲ ਫਾਹੀ ਸੁਲਾਕੁਨ ਬਾ ਖਾਸ ਵ ਆ ਕਹਿੰਦਾ ਰੱਬ ਦਾ ਵਿਸਾਲ ਚਾਨਣਾ ਰੱਬ ਦਾ ਮਿਲਾਹ ਚਾਨਣਾ ਹਰ ਇੱਕ ਨਾਲ ਸੁਲਾ ਕਰ ਲੈ ਹਰ ਇੱਕ ਨਾਲ ਔਰ ਹਾਫਿਜ਼ ਤੇ ਕਹਿੰਦੇ ਸਨ ਉਹੀ ਰੱਬ ਦੇ ਨੇੜੇ ਹੈ ਜੋ ਸੰਸਾਰ ਦੇ ਨੇੜੇ ਹੈ ਉਹੀ ਖੁਦਾ ਦੇ ਨੇੜੇ ਹੈ ਜੋ مخلوਕ ਦੇ ਨੇੜੇ ਹੈ ਜੋ مخلوਕ ਤੋਂ ਦੂਰ ਹੈ ਖੁਦਾ ਤੋਂ ਵੀ ਦੂਰ ਹੈ ਜੋ ਬੰਦਿਆਂ ਤੋਂ ਦੂਰ ਹੈ ਉਹ ਨਹੀਂ ਸਕਦਾ ਉਹ ਰੱਬ ਦੇ ਨੇੜੇ ਹੋਵੇ ਜਿਹੜੇ ਵਿਚਾਰ ਬੰਦੇ ਨੂੰ ਬੰਦੇ ਨਾਲ ਨਾ ਮਿਲਣ ਦੇਣ ਯਕੀਨ ਜਾਣਨਾ ਉਹ ਵਿਚਾਰ ਬੰਦੇ ਨੂੰ ਰੱਬ ਨਾਲ ਵੀ ਨਹੀਂ ਚੁੜਨ ਦੇਣਗਾ ਪੱਕੀ ਗੱਲ ਜਿਹੜੇ ਵਿਚਾਰ ਮਨੁੱਖ ਤੇ ਮਨੁੱਖ ਦੇ ਵਿਚਕਾਰ ਦੀਵਾਰ ਖੜੀ ਕਰ ਦੇਣ ਉਹ ਵਿਚਾਰ ਮਨੁੱਖ ਤੇ ਖੁਦਾ ਦੇ ਵਿਚਕਾਰ ਵੀ ਦੀਵਾਰ ਸਮਝ ਲੈਣੇ ਚਾਹੀਦੇ ਨੇ ਮਨੁੱਖ ਤੇ ਪਰਮਾਤਮਾ ਦੇ ਵਿਚਕਾਰ ਵੀ ਦੀਵਾਰ ਸਮਝ ਲੈਣੇ ਚਾਹੀਦੇ ਨੇ ਮਨੁੱਖ ਤੇ ਮੈਂ ਸਮਝਦਾ ਸਦੀਆਂ ਤੋਂ ਅਨੰਤ ਕਾਲ ਤੋਂ ਦੀਵਾਰਾਂ ਹੀ ਖੜੀ ਜਾ ਕਰੀ ਜਾ ਰਹੀਆਂ ਨਵੀਆਂ ਤੋਂ ਨਵੀਆਂ ਪੁਰਾਣੀਆਂ ਟੁੱਟਦੀਆਂ ਨਹੀਂ ਪਈਆਂ ਨਵੀਆਂ ਹੋਰ ਖੜੀਆਂ ਹੋ ਰਹੀਆਂ ਪੁਰਾਣੇ ਮਸਲੇ ਹੱਲ ਨਹੀਂ ਹੁੰਦੇ ਨਵੇਂ ਹੋਰ ਬੰਦਾ ਬੰਦੇ ਤੋਂ ਦੂਰ ਹੁੰਦਾ ਗਿਆ ਬਹੁਤ ਦੂਰ ਬਾਵੇਂ ਸੈਂਸ ਬੜੀ ਨੇੜੇ ਲੈ ਆਈ ਹੈ ਅੱਜ ਕੋਈ ਦੂਰੀ ਜ਼ਮੀਨ ਦੀ ਦੂਰੀ ਤੇ ਨਹੀਂ ਰਹੀ ਪਰ ਬੰਦਾ ਬੰਦੇ ਤੋਂ ਬਹੁਤ ਦੂਰ ਹੋ ਗਿਆ ਮਨੁੱਖ ਮਨੁੱਖ ਤੋਂ ਬਹੁਤ ਦੂਰ ਹੈ पाकिस्तान ਤੇ ਪੜੋਸ ਦੇਚ ਹੈ ਹਿੰਦੁਸਤਾਨ ਤੋਂ ਬਹੁਤ ਦੂਰ ਹੈ ਬੜਾ ਦੂਰ ਹੈ ਜ਼ਮੀਨ ਦੇ ਤਲ ਤੇ ਨਹੀਂ ਹਿਰਦੇ ਦੇ ਤਲ ਤੇ ਬੜੀਆਂ ਦੀਵਾਰਾਂ ਖੜੀਆਂ ਨੇ ਬੜੀਆਂ ਦੀਵਾਰਾਂ ਖੜੀਆਂ ਨੇ ਮਿਲਣਾ ਔਖਾ ਤੇ ਪਾਕਿਸਤਾਨ ਦੀ ਤੇ ਗੱਲ ਛੱਡੋ ਹਿੰਦੁਸਤਾਨ ਦੇ ਚ ਰਹਿਣ ਵਾਲੇ ਹਿੰਦੂ ਤੇ ਮੁਸਲਮਾਨ ਬਹੁਤ ਦੂਰ ਨੇ ਬਹੁਤ ਦੂਰ ਬੜੀ ਭयंकर ਦੂਰੀ ਹੈ RAM ਤੇ ਖੁਦਾ ਦੀ ਬਹੁਤ ਵੱਡੀ ਦੂਰੀ ਹੈ। ਬਾਹਮੇ ਦੂਰੀ ਨਹੀਂ ਹੈ ਪਰ ਮਨੁੱਖ ਨੇ ਕਰ ਦਿੱਤੀ ਹੈ। ਰਾਮ ਖੁਦਾ ਦੇ ਨੇੜੇ ਨਹੀਂ ਹੈ, ਖੁਦਾ ਰਾਮ ਦੇ ਨੇੜੇ ਨਹੀਂ ਹੈ। ਇਸ ਵਾਸਤੇ ਸਾਰੇ ਹਿੰਦੂ ਸਮਾਜ ਦਾ ਜ਼ੋਰ ਸੀ ਮਸਜਿਦ गिरा ਲਈਏ। ਇੱਥੇ ਖੁਦਾ ਦੀ ਗੂੰਜ ਆਉਂਦੀ ਹੈ। ਔਰ ਸਾਰੇ ਮੁਸਲਮਾਨਾਂ ਦੀ ਕੋਸ਼ਿਸ਼ ਸੀ ਮਸਜਿਦ ਨੂੰ ਬਚਾਈਏ, ਕਿਸੇ ਵਕਤ ਬਾਬਰ ਨੇ ਮੰਦਰ ਗिराया। ਬਾਬਰ ਕੋਲ ਤਾਕਤ ਆਈ اس نے مندر گرا کے مسجد کھڑی کی تھی جو کیجوکے دھاریاں کل سطح آئی انہوں نے مسجد گرا کے مندر کھڑا کر دیتا ایک نے مندر گرایا ایک نے مسجد گرائی سامنے جد مندر گریا سی ہزارہ ہندو زارو زار روئے سن جد مسجد گری سی تڑپے سن مسلمان اس طرح جی جل تو بنا مچھلی تڑپ تڑپتی ਬੜੀ ਅਫਰਾ ਤਫਰੀਮਤ ਜੀ ਸੀ ਸਾਭ ਕ ਉਪ ਪ੍ਰਧਾਨ ਮੰਤਰੀ ਚੌਧਰੀ ਦੇਵੀ ਲਾਲ ਹਰਿਆਣੇ ਤੋਂ ਇਸ ਨੇ ਪਾਰਲੀਮੈਂਟ ਦੇ ਵਿੱਚ ਆਵਾਜ਼ ਉਠਾਈ ਮਸਲਾ ਹੱਲ ਹੋ ਸਕਦਾ ਹੈ ਇਹਨੂੰ ਗੁਰਦੁਆਰਾ ਬਣਾ ਦਿਆ ਰਾਮ ਦੀ ਧੁਨ ਵੀ ਗੂੰਜਦੀ ਰਹੇਗੀ ਅੱਲਾ ਵੀ ਗੂੰਜਦਾ ਰਹੇਗਾ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰਦੇ ਹੋ ਉਨੇ ਪਾਰਲੀਮੈਂਟ ਦੇ ਵਿੱਚ ਬੋਲ ਬੋਲੇ ਸਨ ਅਖਬਾਰਾਂ ਚ ਛਪੇ ਸਨ ਇਸ ਨੂੰ ਗੁਰਦੁਆਰਾ ਬਣਾ ਦਿਓ ਮਸਜਿਦ ਧਾਣ ਦੀ ਲੋੜ ਨਹੀਂ ਪੈਗੀ ਮੰਦਰ ਨਾਲ ਨਫ਼ਰਤ ਨਹੀਂ ਹੋਵੇਗੀ ਕਿਉਂਕਿ ਅੱਲਾ ਦੀ ਧੁਨ ਵੀ ਗੂੰਜਦੀ ਰਹੇਗੀ ਰਾਮ ਦੀ ਧੁਨੀ ਵੀ ਗੂੰਜਦੀ ਰਹੇਗੀ ਪਰ ਹਰੇ ਕੋਲ ਇਤਨੀ ਅਕਲ ਥੋੜੀ ਆਉਂਦੀ ਹਰੇ ਕੋਲ ਇਤਨੀ ਸਿਆਣਪ ਥੋੜੀ ਆਉਂਦੀ ਹੈ ਸਤਾ ਦੀ ਤਾਕਤ ਦੇ ਵਿੱਚ ਬਾਬਰ ਆਇਆ ਉਹਨੇ ਮੰਦਰ ਗਿਰਾ ਦਿੱਤਾ ਸਤਾ ਦੀ ਤਾਕਤ ਵਿੱਚ ਅਜੋਕੇ ਆਏ ਇਹਨਾਂ ਨੇ ਮਸਜਿਦ ਗਿਰਾ ਦਿੱਤੀ ਜਦ ਮੰਦਰ ਗਰਿਆ ਸੀ ਹਿੰਦੂ ਜ਼ਾਰੋ ਜ਼ਾਰ ਰੋਇਆ ਸੀ ਜਦ ਮਸਜਿਦ ਗਿਰੀ ਮੁਸਲਮਾਨ ਜ਼ਾਰੋ ਜ਼ਾਰ ਰੋਏ ਤੜਪੇ ਮਸਜਿਦ ਦੀਵਾਰ ਬਣ ਗਈ ਮੰਦਰ ਦੀਵਾਰ ਬਣ ਗਏ ਬੰਦੇ ਬੰਦੇ ਦਾ ਮਿਲਣਾ ਹੋਖਾ ਔਰ ਜੋ ਮਸਜਿਦ ਦੀਵਾਰ ਬਣ ਜਾਏ ਯਕੀਨ ਜਾਣੋ ਖੁਦਾ ਦਾ ਘਰ ਨਹੀਂ ਹੈ ਜੋ ਮੰਦਰ ਦੀਵਾਰ ਬਣ ਜਾਏ ਔਖੇ ਨਾ ਹੋਣਾ ਭਗਵਾਨ ਦਾ ਘਰ ਨਹੀਂ ਹੈ। ਔਰ ਜਿਹੜਾ ਗੁਰਦੁਆਰਾ ਦੀਵਾਰ ਬਣ ਜਾਏ ਸਿੱਖ ਦਾ ਸਿੱਖ ਨਾਲ ਮਿਲਣਾ ਹੀ ਔਖਾ ਹੋ ਜਾਏ। ਲੋਕਾਂ ਨੇ ਵੰਡੇ ਹੋਏ ਨੇ। ਮੈਂ ਤਾਂ ਦੇਖ ਕੇ 당 ਰਹਿ ਗਿਆ ਇਧਰ ਮਲੇਸ਼ੀਆ ਸਿੰਗਾਪੁਰ ਦੇ ਮਲਵਈਆਂ ਦਾ ਗੁਰਦੁਆਰਾ ਹੈ। ਇਹ ਦੁਆਬੀਆਂ ਦਾ ਹੈ। ਇਹ ਜੱਟਾਂ ਦਾ ਹੈ, ਇਹ ਮਸਬੀਆਂ ਦਾ ਹੈ। ਇਹ ਰਾਮਗੜੀਆਂ ਦਾ ਹੈ। ਗੁਰੂ ਦਾ ਗੁਰਦੁਆਰਾ ਕਿਹੜਾ ਹੈ? ਗੁਰੂ ਦਾ ਦਵਾਰ ਕਿਹੜਾ ਹੈ? ਕੋਈ ਰਾਮਗੜੀਆਂ ਦਾ, ਕੋਈ ਜੱਟਾਂ ਦਾ, ਕੋਈ ਮਲਵਈਆਂ ਦਾ। ਕੋਈ ਦੁਆਬੀਆਂ ਦਾ। ਹਰ ਇੱਕ ਗੁਰਦੁਆਰੇ ਦਾ ਨਾਂ ਉਹਨਾਂ ਨੇ ਰੱਖਿਆ ਹੈ ਪਾਪਿਆਂ ਦਾ ਗੁਰਦੁਆਰਾ ਮਲੇਸ਼ੀਆ ਦੇ ਚ ਤੇ ਸਿੰਗਾਪੁਰ ਦੇ ਚ ਇਹ ਪਾਪਿਆਂ ਦਾ ਗੁਰਦੁਆਰਾ ਹੈ ਫਿਰ ਗੁਰੂ ਦਾ ਦਰ ਕਿਹੜਾ ਹੋਇਆ ਕੋਈ ਪਾਪਿਆਂ ਦਾ ਹੋ ਗਿਆ ਕੋਈ ਜੱਟਾਂ ਦਾ ਹੋ ਗਿਆ ਕੋਈ ਮਲਵਈਆਂ ਦਾ ਹੋ ਗਿਆ ਕੋਈ ਦੁਆਬੀਆਂ ਦਾ ਹੋ ਗਿਆ ਕੋਈ ਰਾਮਗੜੀਆਂ ਦਾ ਹੋ ਗਿਆ ਔਰ ਹੈਰਾਨੀ ਦੀ ਗੱਲ ਇੰਗਲੈਂਡ ਦੇ ਚ ਮਸਜਦਿਆਂ ਦਾ ਵੀ ਬਣ ਗਏ ਮਸਜਦਿਆਂ ਦਾ ਔਰ ਸਿੰਗਾਪੁਰ ਦੇ ਚ ਵੀ ਹੈ ਇਹ ਮਸਜਦਿਆਂ ਦਾ ਗੁਰਦੁਆਰਾ ਹੈ ਪਰ ਗੁਰੂ ਦਾ ਦਵਾਰ ਕਿਹੜਾ ਹੋਇਆ ਮੈਂਸ ਕਰਾਂ ਜਿਹੜਾ ਗੁਰਦੁਆਰਾ ਵੀ ਬੰਦੇ ਤੇ ਬੰਦੇ ਦੇ ਵਿਚਕਾਰ ਦੀਵਾਰ ਬਣ ਜਾ ਹੈ ਉਹ ਕਿਸੇ ਬੰਦੇ ਦਾ ਘਰ ਹੋ ਸਕਦਾ ਠੀਕ ਹੈ ਰਾਮਗੜੀਆਂ ਦਾ ਹੋ ਸਕਦਾ ਜੱਟਾਂ ਦਾ ਹੋ ਸਕਦਾ ਭਾਪਿਆਂ ਦਾ ਹੋ ਸਕਦਾ ਦੁਆਬੀਆਂ ਦਾ ਹੋ ਸਕਦਾ ਮਲਵਈਆਂ ਦਾ ਹੋ ਸਕਦਾ ਗੁਰੂ ਦਾ ਨਹੀਂ ਗੁਰੂ ਦਾ ਦਵਾਰ ਕਿ ਸਾਰੀਆਂ ਦੀਵਾਰਾਂ ਨੂੰ ਤੋੜਦਾ ਹੈ ਉਹ ਤੇ ਸਾਰੀ ਦੁਨੀਆ ਦੀ ਦੀਵਾਰਾਂ ਨੂੰ ਤੋੜਦਾ ਹੈ ਔਰ ਗੁਰਦੁਆਰੇ 'ਚ ਕੋਈ ਦੀਵਾਰ ਖੜੀ ਕਰ ਦੇਵੇ ਉਸ ਦੀ ਖੜੀ ਕੀਤੀ ਹੋਵੇਗੀ ਗੁਰੂ ਨੇ ਨਹੀਂ ਖੜੀ ਕੀਤੀਗੀ ਇਤਨੀ ਮਾਰਜ਼ ਕਰਦੇ ਆ ਇਹ ਗਲ ਬਖਰੀ ਇਸ ਤੋਂ ਅੱਗੇ ਮੈਂ ਕਹਾਂ ਪਤਾ ਨਹੀਂ ਸ਼ਬਦ ਤੁਹਾਨੂੰ ਹਜ਼ਮ ਹੁੰਦੇ ਨੇ ਕਿ ਨਹੀਂ ਪਰ ਇਤਨੀ ਗਲ ਤੇ ਸ